ਕੀ ਨਾ ਮਦਦ ਮੇਰਾ ਬਬਲੂ ਕੁਮਾਰ ਜੀ ਅਜੀ ਅਜੀ ਦੀ ਕਹਾਣੀ ਇੱਕ ਹੀ ਕਹਾਣੀ ਦੇ ਬਾਰੇ ਇਹਨਾਂ ਕੋਲ ਜੀ ਨੋਨ ਚੇਂਜ ਕਰਨਾ ਹੈ 2000 ਵਾਲੇ ਇਹ ਕਹਿੰਦੇ ਜੀ ਸਾਡੇ ਕੋ ਪੇਮੈਂਟ ਹੈ ਜੀ 1.5 ਲੱਖ ਰੁਪਏ ਦੇਣਾ ਹੈ ਕਿ ਚਲੋ ਮੇਰੇ ਕੋ ਥੱਲੇ ਦੁਕਾਨ ਤੇ ਗਿਣਤੀ ਪੈ ਕੇ ਗਿਣਤੀ ਕਰ ਲੈਂਦੇ ਆ ਤੇ ਉਦੋਂ ਆਏ ਤੇ ਆਂੜੀਆਂ ਗੋਣੀਆਂ ਕੋ ਪੈ ਫੜ ਕੇ ਜੀ ਉਹਨੂੰ ਪੈ ਦੇਣੋਂ ਨਾਲ ਦੱਤੂ ਦੁੱਤੋਂ ਮਾਰਿਆ ਦੀ ਲੁੱਟ ਕੇ ਲਾਗੇ ਕਿੰਨੇ ਬੰਦੇ ਸੀ ਦੋ ਬੰਦੇ ਸੀ ਜੀ ਤੇ ਹਿੰਦੂ ਸੀ ਸਦਾ ਸੀ ਆਪਾਂ ਇੰਨਾ ਨਹੀਂ ਵੇਖਿਆ ਬਾਕੀ ਦੋ ਬੰਦੇ ਰੱਖੇ ਆਪਾਂ ਬਾਈਕ ਤੇ ਐਸੀ ਬਾਈਕ ਤੇ ਹਾਂਜੀ ਆ ਆਪਣਾ ਤਾਂ ਫਰੀ ਬੈ ਗਈ ਆਪਾਂ ਬਸ ਬੰਦੇ ਨੂੰ ਸੰਭਾਲਦੇ ਪਏ ਬਾਕੀ ਅਮਨਜੀਤ ਬੰਨ ਲੈ ਗਏ ਮੰਨੇ ਰਵਾਣ ਚੁੱਕੇ ਜਿਹਨਾਂ ਤੋਂ ਇਨਫੋਰਮੇਸ਼ਨ ਆਈ ਸੀ ਦੋ ਜਣਾਂ ਨੂੰ ਦਸਤਨ ਮਾਰ ਕੇ ਤੇ ਜੰਲੀ ਕਰ ਗਿਆ ਉਸ ਬੰਦੇ ਦੋ ਜਣਾਂ ਨੂੰ ਤੇ ਐਕਸਟਰਾ ਟਾਈਮ ਹਸਪੀਟਲ ਵੀ ਤੇਰੇ ਇਲਾਜ ਨੇ ਤੇ ਜੋ ਸਾਡੇ ਵੱਲੋਂ ਕਾਰਵਾਈ ਬੰਦੀ ਆ ਸਰ ਧਿਆਨ ਲਾ ਕੇ ਦੱਸੋ ਜੀ ਤਾਂ ਕਿ ਸਰ ਕਿੰਨੇ ਬੰਦੇ ਇੰਜੜੇ ਦੋ ਜਣ ਕਿੰਨੇ ਲੋਕ ਮੈਦਿਗੇ ਇਹ ਇਸ ਬਾਰੇ ਪਤਾ ਨਹੀਂ ਕਿੰਨੇ ਬੰਦੇ ਆਏ ਇਹ ਬਾਰੇ ਹਾਂਜੀ ਕਿੰਨੇ ਬੰਦੇ ਆਏ ਇਹ ਬਾਰੇ ਪਤਾ ਨਹੀਂ ਬਾਈ ਇਸ ਬਾਰੇ ਕੁਝ ਨਹੀਂ ਪਤਾ ਅਜੇ ਮੈਂ ਮੌਕੇ ਤੇ ਆਇਆ ਸੀ ਉੱਥੇ ਜਾ ਕੇ ਉਹਨਾਂ ਨੂੰ ਮੈਂ ਸਟੇਟਮੈਂਟ ਲਵਾਵਾਂਗੇ ਉਸ ਤੋਂ ਬਾਅਦ ਸਰ ਸੀਟੀਵੀ ਮਿਲੀ ਆ ਕੋਈ ਕਲੂ ਮਿਲੀ ਆ ਕੀ ਹੰਤਾ ਸੀਸੀਟੀਵੀ ਨਹੀਂ ਸਰ ਬੰਦਾ ਕਹਿ ਰਿਹਾ ਦੋ ਦਿਨਾਂ ਵਿੱਚ ਹੀ ਲੱਗ ਗਿਆ ਹੀ ਆ ਸਰ ਜਲਦੋਂ ਦਾਦ ਨੂੰ ਪ੍ਰੈਸ ਕਰਾ ਸਰ ਕਿਹੜੀ ਜਗ੍ਹਾ ਹੈ ਇਹ ਆਪਣਾ ਇਸ ਹਾਲ ਦੇ ਸਰ ਪਛਾਣ ਕੀ ਹੋਈ ਆ ਜਿਹੜਾ ਜ਼ਖਮੀ ਹੋਇਆ ਅਕੈਡਮੀ ਹੋਇਆ ਜਿਹੜਾ ਪਹਿਚਾਨ ਕੇ ਹੋਈ ਹੈ ਕੀ ਕੰਮ ਕਰ ਰਿਹਾ ਨਾ ਤੇ ਕੁਲਦੀਪ ਪਾਰ ਠੀਕ ਹੈ ਦੋ ਜਣੇ ਦੋਨੋਂ ਫਰਦ ਸਾਹਮਣੇ ਠੀਕ ਹੈ ਕਦੋਂ ਪਹਿਚਾਨੀ ਹੋ ਗਈ ਕਿੱਥੇ ਦਾ ਨਹੀਂ ਕੋਈ ਨੋਟਿਸ ਡਾਕਰ ਕਿੱਥੇ ਸਰ ਡਾਕਲ ਕਰਵਾਇਆ ਅਮਨ ਦੀ ਪਾਸਪੋਰਟ ਕੋਈ ਪੁਰਾਣੀ ਰੰਜਿਸ਼ ਕੋਈ ਮੋਟਲੀ ਚਾਂਸ ਪਤਾ ਲੱਗਣਾ ਸਟੇਟਮੈਂਟ ਲੈਣੇ ਪਤਾ ਲੱਗੇਗਾ ਠੀਕ ਹੈ ਸਰ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਪੁਲਿਸ ਵੱਲੋਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਦਰਜ ਕੀਤਾ ਜਾਵੇਗਾ ਜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਜੀ ਅਸੀਂ ਗਲਤ ਪ੍ਰੈਸ ਕਰ ਲਾਂਗੇ ਸੀਸੀਟੀਵੀ ਕੈਮਰੇ ਤੋਂ ਡਾਟਾ ਲਏ ਜਾ ਰਹੇ ਨੇ ਅਸੀਂ ਇੰਨਾ ਦਾ ਕੈਸ਼ ਲੁੱਟਿਆ ਗਿਆ ਇਹ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ ਕੀ ਹੈ ਠੀਕ ਹੈ ਥੈਂਕ ਯੂ ਕੀ ਨਾਮ ਹੈ ਤੁਹਾਡਾ ਮੇਰਾ ਬਬਲੂ ਕੁਮਾਰ ਜੀ ਅਜੀ ਅਜੀ ਦੀ ਕੱਢਣਾ ਇੱਕ ਹੀ ਕਹਿੰਦੇ ਬਾਰੇ ਇਹਨਾਂ ਕੋਲ ਜੀ ਨੋਨ ਚੇਂਜ ਕਰਨਾ ਹੈ 2000 ਵਾਲੇ ਇਹ ਕਹਿੰਦੇ ਜੀ ਸਾਡੇ ਕੋ ਪੇਮੈਂਟ ਹੈਗੀ 1.5 ਲੱਖ ਰੁਪਈਆ ਦੇਣਾ ਹੈ ਚਲੋ ਮੈਂ ਕੋ ਥੱਲੇ ਦੁਕਾਨ ਤੇ ਗਿਣਤੀ ਬੈਠ ਕੇ ਗਿਣਤੀ ਕਰ ਲੈਂਦੇ ਆ ਕਿ ਉਹਨੂੰ ਆਇਆ ਤੇ ਆਂਡੀਆ ਗੋਨੀਆ ਕੋ ਪੈਰ ਫੜ ਕੇ ਜੁਨੋ ਪੈਹ ਦੇਣ ਨਾਲ ਦੱਤੂ ਦੁੱਤੋਂ ਮਾਰਿਆ ਤੇ ਲੁੱਟ ਕੇ ਲੈ ਗਏ ਕਿੰਨੇ ਬੰਦੇ ਸੀ ਦੋ ਬੰਦੇ ਸੀ ਇਹ ਹਿੰਦੂ ਸੀ ਸਿੱਖਾ ਸੀ ਆਪਾਂ ਇੰਨਾ ਨਹੀਂ ਵੇਖਿਆ ਬਾਕੀ ਦੋ ਬੰਦੇ ਦੇਖੇ ਆਪਾਂ ਬਾਈਕ ਤੇ ਆਸੀ ਬਾਈਕ ਤੇ ਹਾਂਜੀ ਆਪਾਂ ਤਾਂ ਫੜੀ ਪੈ ਗਈ ਆਪਾਂ ਬਸ ਬੰਦੇ ਨੂੰ ਸੰਭਾਲਦੇ ਪਏ ਬਾਕੀ ਅਮਨਜੀਤ ਬੰਨ ਲੱਗੇ ਮੰਨੇ ਰਵਾਂ ਚੁੱਕ ਕੇ ਸਿਵਲ ਇਨਫੋਰਮੇਸ਼ਨ ਆਇਸ ਤੇ ਦੋ ਜਣਾਂ ਨੂੰ ਉਸ ਬਾਜ਼ਾਰ ਤੇ ਥੱਲੇ ਕਰ ਗਿਆ ਉਸ ਬੰਦੇ ਦੋ ਜਣਾਂ ਨੂੰ ਇਸ ਟਾਈਮ ਹਸਪੀਟਲ ਦੇ ਇਲਾਜ ਨੇ जो तो तो सर मेरे हाथ से लो कार्रवाई बनदी है बयान लेके दर्ज किया सर कितने बंदे इंजर्ड हुए दो जाने कितने लोग में है ये इस बारे है पता नहीं कितने बंदे आए है पता नहीं हां जी कितने बंदे आए गए पता नहीं इस बारे कुछ नहीं पता अभी ना मौके पे आया था उससे जाकर में स्टेटमेंट लगवांगे उस बारे ओ सीसीटीवी मिली है कोई क्लू मिले है या नहीं सीसीटीवी है सर बंदे कह रहे दो तीन आवाज ही लाग गई है सर जल्द से जल्द उस पे प्रेस करना सर केड़ी जगह है ये अपना ਇਹ ਹਾਲ ਮੇਰੇ ਸਰ ਪਛਾਣ ਕੀ ਹੋਈ ਹੈ ਜਿਹੜਾ ਜਖਮੀ ਹੋਇਆ ਕੌਣ ਡੈੱਟਮੀ ਹੋਇਆ ਜਿਹੜਾ ਪਛਾਣ ਕੀ ਹੋਈ ਹੈ ਕੀ ਕੰਮ ਕਰਦਾ ਹੈ ਨੈਸਟਵਾਰਨਾ ਤਾਂ ਪੁਲਿਸ ਪਾੜਦੇ ਠੀਕ ਹੈ ਦੋ ਜਗਤ ਨੂੰ ਫਾਦਰ ਸਾਹਿਬ ਨੇ ਠੀਕ ਹੈ ਪਛਾਣ ਹੋ ਗਈ ਕਿੱਥੇ ਸਰ ਨਾਲ ਕਰਵਾਇਆ ਅਮਨਦੀਪ ਹੋ ਸਕਦਾ ਕੋਈ ਪੁਰਾਣੀ ਰੰਜਿਸ਼ ਕੋਈ ਮੋੜਲੀ ਚਾਰਜ ਪਤਾ ਲੱਗੇ ਸਟੇਟਮੈਂਟ ਲੈਣੇ ਪਤਾ ਲੱਗੇ ਠੀਕ ਹੈ ਸਰ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਪੁਲਿਸ ਵੱਲੋਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਪੱਤੀ ਕੀਤਾ ਜਾਵੇਗਾ ਜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਜੀ ਅਸੀਂ ਗਲਤ ਪ੍ਰੈਸ ਕਰ ਲਾਂਗੇ ਸੀਸੀਟੀਵੀ ਕੈਮਰੇ ਤੋਂ ਹਾਲੇ ਜਾ ਰਹ ਅਜੀਬ ਤਰ੍ਹਾਂ ਕੋਈ ਨਾ ਲਗਾਤੀ ਆ ਅਲੱਡੀ ਲੋਕਾਂ ਦੇ ਸਭ ਕਿੰਨਾ ਦਾ ਕੈਸ਼ ਲੁੱਟਿਆ ਗਿਆ ਇਹ ਇਸ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ ਕੀ ਇਹ ਠੀਕ ਹੈ ਥੈਂਕ ਯੂ